ਅਸੀਂ ਜਦੋਂ ਮਾਝ ਰਾਗ ਦਾ ਸੁਣਾਂਗੇ ਨਾ ਵਿਸਾਖ ਦਾ ਸ਼ਬਦ, ਤਾਂ ਉਹਦੇ 'ਚ ਆਏਗਾ, ਵੈਸਾਖ ਧੀਰਨ ਕਿਉ ਵਾਢੀਆਂ, ਜਿਨ੍ਹਾਂ ਪ੍ਰੇਮ ਵਿਛੋਹ ਹਰ ਸਾਜਨ ਪੁਰਖ ਵਿਸਾਰ ਕੇ ਲੱਗੀ ਮਾਇਆ ਤੋਹ। ਜਦੋਂ ਸੁਰਤ ਕਰਕੇ ਮੇਰਾ ਸਾਰਾ ਸੋਚਣੀ ਦਾ ਢੰਗ ਡਾਈਵਰਟ ਹੋ ਜਾਂਦਾ ਨਾ ਔਗਣੀ ਖਿਆਲਾਂ ਵੱਲ, ਇਹਨੂੰ ਕਹਿੰਦੇ ਨੇ ਹਰ ਸਾਜਨ ਪੁਰਖ ਵਿਸਾਰ ਕੇ। ਸਾਜਨ ਪੁਰਖ ਨਿਜ ਘਰ ਦੀ ਮੱਤ ਜੋ ਮੇਰੇ ਮਨ ਨੇ ਲੈਣੀ ਸੀ, ਉਹ ਮੇਰਾ ਮਨ ਬਾਹਰ ਭਟਕ ਗਿਆ, ਪਰਦੇਸ ਚਲਾ ਗਿਆ। ਇਹਨੂੰ ਕਹਿੰਦੇ ਨੇ ਜਿਨ ਕੇ ਕੰਤ ਦਿਸ਼ਾਪੁਰੀ ਸੇ ਅਹਿਨਿਸ ਫਿਰੈ ਜਲੰਤ। ਜਦੋਂ ਮੇਰਾ ਮਨ ਪਰਦੇਸੀ ਹੋ ਜਾਂਦਾ ਨਾ, ਉਹ ਔਗੁਣਾਂ ਵੱਲ ਚਲਾ ਜਾਂਦਾ ਹੈ। ਹੁਣ ਉਹਦੇ ਬਾਰੇ ਮੈਨੂੰ ਸਮਝਾਇਆ ਹੈ ਕਿ ਫਿਰ ਨਾ ਜ਼ਿੰਦਗੀ ਟਿਕਾ ਨਹੀਂ ਆਏਗਾ, ਸਹਿਜ ਸੁਭਾਅ ਨਹੀਂ ਆਏਗਾ, ਬੈਲੈਂਸ, ਪੇਸ਼ੈਂਸ, ਸਬਰ ਨਹੀਂ ਆਏਗਾ। ਤੇ ਜੇ ਇਹਦੇ ਵਾਸਤੇ ਤੜਪ ਲੱਗ ਜਾਏ ਕਿ ਮੈਂ ਸਿੱਖਣਾ ਹੈ, ਤਾਂ ਫਿਰ ਵੈਸਾਖ ਧੀਰਨ ਕਿਉਂ ਵਾਢੀਆਂ, ਜੇ ਵਿਛੜੀ ਆਂ ਤਾਂ ਫਿਰ ਮੈਂ ਕਿਵੇਂ ਟਿਕਾਂ, ਮੈਂ ਕਿਸ ਤਰ੍ਹਾਂ ਮਾਣਾਂ, ਮੈਨੂੰ ਤੇ ਹਰ ਹਾਲਤ ਵਿੱਚ ਮੇਰੇ ਨਿਜ ਘਰ ਦੀ ਗੱਲ ਸੁਣਨੀ ਹੈ।